ਅੱਜ ਆਪਾਂ ਗੱਲ ਕਰਾਂਗੇ ਵਾਤਾਵਰਨ ਬਾਰੇ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ, ਵਾਤਾਵਰਨ ਵਿੱਚ ਲਗਾਤਾਰ ਤਬਦੀਲੀਆਂ ਆਉਣ ਕਰਕੇ ਤਾਪਮਾਨ ਦਿਨ ਬ ਦਿਨ ਵੱਧ ਰਿਹਾ ਹੈ। ਤਾਪਮਾਨ ਵਧਣ ਕਾਰਨ ਗਰਮੀ ਵੀ ਹਰ ਸਾਲ ਵੱਧ ਰਹੀ ਹੈ। ਤੁਸੀਂ ਸੋਚੋ, ਅੱਜ ਤੋਂ 25-30 ਸਾਲ ਪਹਿਲਾਂ ਗਰਮੀ ਕਿੰਨੀ ਕੰਟਰੋਲ ਵਿੱਚ ਸੀ। ਤਾਪਮਾਨ ਜੋ ਹੁਣ 46-47 ਡਿਗਰੀ ਤੱਕ ਪਹੁੰਚ ਗਿਆ, ਪਹਿਲਾਂ ਕਿੰਨਾ ਘੱਟ ਹੁੰਦਾ ਸੀ। ਕਦੇ ਏਸੀ ਦੀ ਜ਼ਰੂਰਤ ਹੀ ਨਹੀਂ ਸੀ ਪੈਂਦੀ। ਹੁਣ ਤਾਂ ਹਰ ਦੂਜੇ ਘਰ ਵਿੱਚ ਦੋ ਤਿੰਨ ਏਸੀ ਹੁੰਦੇ ਨੇ। ਜਿਸ ਦੀ ਕਮਾਈ ਠੀਕ ਹੈ, ਉਹ ਤਾਂ ਏਸੀ ਦੀ ਠੰਡੀ ਹਵਾ ਵਿੱਚ ਸੌਂ ਜਾਂਦਾ, ਪਰ ਜੋ ਗਰੀਬ ਹੈ ਉਹ ਵਿਚਾਰਾ ਕੀ ਕਰੇ? ਅਤੇ ਦੂਸਰੀ ਗੱਲ, ਏਸੀ ਵਾਤਾਵਰਨ ਵਿੱਚ ਬਹੁਤ ਗਰਮ ਹਵਾ ਛੱਡਦਾ, ਕਮਰੇ ਨੂੰ ਤਾਂ ਠੰਡਾ ਕਰ ਦਿੰਦਾ, ਪਰ ਵਾਤਾਵਰਨ ਦੀ ਗਰਮੀ ਨੂੰ ਹੋਰ ਵੀ ਵਧਾ ਦਿੰਦਾ। ਅੱਜ ਲੋੜ ਵਾਤਾਵਰਨ ਨੂੰ ਬਚਾਉਣ ਲਈ ਹਰ ਸੰਭਵ ਉਪਰਾਲਾ ਕਰਨ ਦੀ ਹੈ। ਵੱਧ ਤੋਂ ਵੱਧ ਦਰੱਖਤ ਲਗਾਓ। ਅਸੀਂ ਵਾਤਾਵਰਨ ਬਚਾਉਣਾ ਹੈ ਆਪਣੇ ਲਈ ਅਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ। ਜ਼ਿਆਦਾ ਤੋਂ ਜ਼ਿਆਦਾ ਬੂਟੇ ਲਗਾਓ, ਉਹਨਾਂ ਦੀ ਸੰਭਾਲ ਕਰੋ ਉਹਨਾਂ ਦੇ ਵੱਡਾ ਹੋਣ ਤੱਕ। ਆਪਣੇ ਦੇਸ਼ ਦੀ ਜਿਸ ਹਿਸਾਬ ਨਾਲ ਆਬਾਦੀ ਹੈ, ਜੇਕਰ ਸਾਰੇ ਇੱਕ ਇੱਕ ਦਰੱਖਤ ਵੀ ਲਗਾਉਣਗੇ ਤਾਂ ਵਾਤਾਵਰਨ ਵਾਲਾ ਮਸਲਾ ਬਹੁਤ ਜਲਦ ਹੱਲ ਹੋ ਸਕਦਾ। ਆਪਾਂ ਕਦੀ ਹਿੱਲ ਸਟੇਸ਼ਨ 'ਤੇ ਜਾਂਦੇ ਹਾਂ ਜਾਂ ਜੰਗਲ ਵਾਲੇ ਇਲਾਕੇ ਵਿੱਚ ਜਾਂਦੇ ਹਾਂ ਤਾਂ ਬਹੁਤ ਠੰਡਕ ਮਹਿਸੂਸ ਹੁੰਦੀ ਹੈ, ਠੰਡੀਆਂ ਹਵਾਵਾਂ ਮਹਿਸੂਸ ਹੁੰਦੀਆਂ ਨੇ, ਦਿਮਾਗ ਅਤੇ ਦਿਲ ਖੁਸ਼ੀ ਨਾਲ ਖਿੜ ਜਾਂਦਾ। ਇਹਨਾਂ ਇਲਾਕਿਆਂ ਵਿੱਚ ਹੁੰਦਾ ਕੀ ਹੈ ਜੋ ਇੰਨੀ ਠੰਡ ਵਰਸਾ ਰਿਹਾ ਹੁੰਦਾ? ਕੁਦਰਤ ਦੀ ਦੇਣ ਬਹੁਤ ਸਾਰੇ ਪੇੜ ਪੌਦੇ ਹੁੰਦੇ ਹਨ। ਸਰੀਰ ਨੂੰ ਆਕਸੀਜਨ ਫੁੱਲ ਮਿਲ ਜਾਂਦੀ ਹੈ ਅਤੇ ਸਾਫ਼ ਹਵਾ ਵੀ ਮਿਲਦੀ ਹੈ। ਆਪਾਂ ਆਪਣੇ ਆਸ ਪਾਸ ਦੀ ਜ਼ਿੰਮੇਵਾਰੀ ਖੁਦ ਚੁੱਕਣੀ ਹੈ। ਕਿਤੇ ਬਾਹਰ ਜਾਂਦੇ ਹਾਂ ਤਾਂ ਦਰੱਖਤ ਲੱਭਦੇ ਹਾਂ ਜਿਸ ਦੇ ਨੀਚੇ ਗੱਡੀ ਖੜ੍ਹੀ ਕਰ ਸਕੀਏ। ਜੇਕਰ ਆਪਾਂ ਨੂੰ ਠੰਡੀ ਛਾਂ ਚਾਹੀਦੀ ਹੈ, ਠੰਡੀ ਹਵਾ ਦੀ ਸਹੂਲਤ ਚਾਹੀਦੀ ਹੈ, ਤਾਂ ਥੋੜ੍ਹਾ ਉਪਰਾਲਾ ਤਾਂ ਕਰਨਾ ਹੀ ਪਏਗਾ। ਦੂਜਿਆਂ ਤੋਂ ਉਮੀਦ ਨਾ ਕਰੋ, ਤੁਸੀਂ ਆਪਣੇ ਹਿੱਸੇ ਦਾ ਕੰਮ ਕਰ ਲਓ। ਬੂਟੇ ਲਗਾਓ, ਉਹਨਾਂ ਦੀ ਦੇਖਭਾਲ ਕਰੋ ਉਹਨਾਂ ਦੇ ਵੱਡਾ ਹੋਣ ਤੱਕ। ਤੁਹਾਡੇ ਲਗਾਏ ਬੂਟੇ ਜਦੋਂ ਵੱਡੇ ਸ਼ਾਨਦਾਰ ਦਰੱਖਤ ਬਣਨਗੇ ਤਾਂ ਹੋਰ ਲੋਕ ਵੀ ਆਪਣੇ ਆਪ ਪ੍ਰੇਰਿਤ ਹੋਣਗੇ। ਮੌਨਸੂਨ ਸੀਜ਼ਨ ਬੂਟੇ ਲਗਾਉਣ ਲਈ ਬੈਸਟ ਹੈ। ਫੋਰੈਸਟ, ਜੰਗਲ ਧਰਤੀ ਦੇ ਲੰਗਸ ਹਨ। ਜ਼ਿਆਦਾ ਦਰੱਖਤ ਹਵਾ ਨੂੰ ਸਾਫ਼ ਕਰਨਗੇ ਅਤੇ ਆਕਸੀਜਨ ਲੈਵਲ ਨੂੰ ਵੀ ਵਧਾਉਂਦੇ ਨੇ। ਗਲੋਬਲ ਵਾਰਮਿੰਗ ਨਾਲ ਲੜਨ ਲਈ ਟਰੀਜ਼, ਮਤਲਬ ਕਿ ਦਰੱਖਤ ਬਹੁਤ ਜ਼ਰੂਰੀ ਹਨ। ਇਸ ਤੋਂ ਇਲਾਵਾ ਦਰੱਖਤ ਬਹੁਤ ਸਾਰੇ ਪੰਛੀਆਂ ਅਤੇ ਜਾਨਵਰਾਂ ਦੇ ਘਰ ਹੁੰਦੇ ਹਨ। ਕਿੰਨੇ ਸਾਰੇ ਪੰਛੀਆਂ ਦੀਆਂ ਕਿਸਮਾਂ ਵਿਲੁਪਤ ਹੋ ਰਹੀਆਂ ਨੇ, ਕਿਉਂਕਿ ਦਰੱਖਤਾਂ ਦੀ ਲਗਾਤਾਰ ਕਟਾਈ ਹੋ ਰਹੀ ਹੈ। ਇਹਨਾਂ ਬੇਜ਼ੁਬਾਨ ਪੰਛੀਆਂ ਲਈ ਤਾਂ ਇਹ ਦਰੱਖਤ ਹੀ ਉਹਨਾਂ ਦਾ ਘਰ ਹੈ। ਦਰੱਖਤਾਂ 'ਤੇ ਹੀ ਉਹ ਆਲ੍ਹਣੇ ਬਣਾ ਕੇ ਆਪਣੇ ਪਰਿਵਾਰ ਨਾਲ ਰਹਿੰਦੇ ਨੇ, ਸੁਰੱਖਿਅਤ ਮਹਿਸੂਸ ਕਰਦੇ ਨੇ ਉਹ ਦਰੱਖਤਾਂ 'ਤੇ। ਦਰੱਖਤ ਨਹੀਂ ਹੋਣਗੇ ਤਾਂ ਉਹ ਵਿਚਾਰੇ ਕਿੱਥੇ ਜਾਣਗੇ?
ਬੂਟਿਆਂ ਨੂੰ ਪਿਆਰ ਅਤੇ ਧਿਆਨ ਦੀ ਲੋੜ ਹੁੰਦੀ ਹੈ, ਤਾਂ ਹੀ ਉਹ ਵੱਧ ਫੁੱਲ ਸਕਣਗੇ। ਦਰੱਖਤ ਹੀ ਸਾਨੂੰ ਜ਼ਿੰਦਗੀ ਦੇਣ ਵਾਲੀ ਆਕਸੀਜਨ ਦੇ ਸਾਈਕਲ ਨੂੰ ਚਲਾ ਰਹੇ ਹੁੰਦੇ ਹਨ। ਇਸ ਲਈ ਆਪਣੀ ਜ਼ਿੰਦਗੀ ਅਤੇ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਵਧੀਆ, ਸੋਹਣੀ ਅਤੇ ਅਰੋਗ ਬਣਾਉਣ ਲਈ
Plant more and more trees. ਜ਼ਿਆਦਾ ਤੋਂ ਜ਼ਿਆਦਾ ਦਰੱਖਤ ਲਗਾਓ ਅਤੇ ਆਪਣੇ ਜੀਵਨ ਨੂੰ ਸੌਖਾ ਬਣਾਓ। ਆਸ਼ਾ ਕਰਦੀ ਹਾਂ ਸਾਰੇ ਇਸ ਮਸਲੇ 'ਤੇ ਜ਼ਰੂਰ ਧਿਆਨ ਦਿਓਗੇ। ਧੰਨਵਾਦ।